ਮੈਂ ਅੱਜ ਜਿਹੜਾ ਵਾ ਇੱਕ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ gurdaspur ਤੇ CBA Infotech ਦੇ ਸਹਿਯੋਗ ਦੇ ਨਾਲ ਇੱਕ ਅਸੀਂ ਇਹ ਕੈਂਪ ਜਿਹੜਾ ਲਗਾਇਆ ਵਾ। ਇਹ ਇੱਕ ਉਪਰਾਲਾ ਕੀਤਾ ਗਿਆ ਕਿ ਜਿਹਦੇ ਵਿੱਚ ਗੌਰਮੈਂਟ ਭਾਰਤ ਸਰਕਾਰ ਵੱਲੋਂ ਜਿਹੜੇ 70 ਸਾਲ ਦੇ ਵੱਧ ਦੇ ਉਮਰ ਦੇ ਬਜ਼ੁਰਗਾਂ ਵਾਸਤੇ ਹੈਲਥ ਇੰਸ਼ੋਰੈਂਸ ਜਿਹੜੀ ਹੈ ਆਯੁਸ਼ਮਾਨ ਭਾਰਤ ਦੇ ਅੰਡਰ 5 ਲੱਖ ਦਾ ਜਿਹੜਾ ਫ੍ਰੀ ਇੰਸ਼ੋਰੈਂਸ ਦੇ ਕਾਰਡ ਬਣ ਰਹੇ ਆ, ਉਹਦੇ ਅੰਦਰ ਇਹੀ ਇੱਕ ਉਪਰਾਲਾ ਕੀਤਾ ਵਾ, ਜਿਹਦੇ ਵਿੱਚ ਜਿਹੜਾ ਕੈਂਪ ਅੱਜ ਸਵੇਰੇ 10:30 ਵਜੇ ਸਟਾਰਟ ਹੋ ਗਿਆ ਸੀਗਾ। ਲੋਕਾਂ ਦਾ ਜਿਹੜਾ ਉਤਸ਼ਾਹ ਤੇ ਸਹਿਯੋਗ ਸਾਨੂੰ ਬਹੁਤ ਮਿਲਿਆ ਵਾ ਔਰ ਅੱਜ ਸਾਨੂੰ ਉਮੀਦ ਹੈ ਕਿ ਸਾਡਾ ਕੈਂਪ ਜਿਹੜਾ ਸ਼ਾਮ ਤੱਕ ਚੱਲੇਗਾ। ਕਮ ਸੇ ਕਮ 150-200 ਲੋਕ ਜਿਹੜੇ ਆ ਇਸ ਕੈਂਪ 'ਚ ਫਾਇਦਾ ਉਠਾ ਚੁੱਕੇ ਆ ਔਰ ਅਸੀਂ ਇਹ ਉਪਰਾਲਾ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਭਾਰਤ ਸਰਕਾਰ ਦੀ ਜਿਹੜੀ ਸਕੀਮ ਹੈਗੀ ਹੈ ਉਹਦਾ ਫਾਇਦਾ ਲੈਣ ਵਾਸਤੇ। ਅਸੀਂ CBA Infotech ਦੇ ਸੰਦੀਪ ਜੀ ਸਾਡੇ ਨਾਲ ਖੜੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਡੀ ਬ੍ਰਾਂਚ ਨੂੰ ਆਪਣੀ ਇਸ ਕੈਂਪਸ ਦੇ ਵਿੱਚ ਬੁਲਾ ਕੇ ਸਾਡਾ ਸਹਿਯੋਗ ਕੀਤਾ ਵਾ ਔਰ ਇਹਨਾਂ ਨੇ 5 ਤੋਂ 6 ਟਰਮੀਨਲ ਜਿਹੜੇ ਆਪਣੇ ਸਟੂਡੈਂਟ ਜਿਹੜੇ ਇਹਨਾਂ ਦੇ ਡਿਵੈਲਪਰ ਹੈ ਉਹਨਾਂ ਨੂੰ ਇੱਥੇ ਡਿਪਲੋਏ ਕੀਤਾ ਗਿਆ, ਜਿਹਦੇ ਵਾਸਤੇ ਇਹ ਅਸੀਂ ਇਹਨਾਂ ਦੇ ਵੀ ਆਭਾਰੀ ਹਾਂ। ਉਹਦੇ ਨਾਲ ਨਾਲ ਮੈਂ ਆਪਣੀ ਟੀਮ ਦੇ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਦੇ ਸਾਰੇ ਮੈਂਬਰਾਂ ਦਾ ਵੀ ਬਹੁਤ ਆਭਾਰ ਪ੍ਰਗਟ ਕਰਨਾ, ਜਿਨ੍ਹਾਂ ਨੇ ਅੱਜ ਦੇ ਇਸ ਕੈਂਪ ਨੂੰ ਬਹੁਤ ਜਿਹੜਾ ਸਿਰੇ ਚਾੜ੍ਹਿਆ ਵਾ ਔਰ ਸਾਰੇ ਮੈਂਬਰ ਜਿਹੜੇ ਆ ਕੇ ਬਖੂਬੀ ਆਪਣੀ ਡਿਊਟੀ ਨਿਭਾ ਰਹੀ ਹੈ। ਔਰ ਸਾਨੂੰ ਉਮੀਦ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦਾ ਜਿਹੜਾ ਸਾਨੂੰ ਸਹਿਯੋਗ ਮਿਲਿਆ, ਲੋਕਾਂ ਦਾ ਉਤਸ਼ਾਹ ਦੇਖ ਕੇ ਅਸੀਂ ਇਹ ਅਸ਼ੋਰੈਂਸ ਦਿੰਦੇ ਹਾਂ, ਜਲਦੀ ਹੀ ਅਸੀਂ ਦੁਬਾਰਾ CBA Infotech ਦੇ ਸਹਿਯੋਗ ਨਾਲ ਇੱਕ ਕੈਂਪ ਇੱਦਾਂ ਦਾ ਹੋਰ ਲਾਵਾਂਗੇ ਤਾਂ ਕਿ ਜਿਹੜੇ ਲੋਕ ਰਹਿ ਗਏ ਆ ਉਹਨਾਂ ਨੂੰ ਵੀ ਇਸ ਕੈਂਪ ਦਾ ਜਿਹੜਾ ਫਾਇਦਾ ਮਿਲ ਸਕੇ। ਔਰ ਮੈਂ ਇਹ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਬੇਨਤੀ ਕਰਾਂਗਾ, ਕੁਝ ਲੋਕਾਂ ਨੂੰ ਅੱਜ ਜਿਹੜਾ ਵਾਪਸ ਜਾਣਾ ਪਿਆ, ਉਹਦੇ 'ਚ ਇਹ ਦਿੱਕਤ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਆਧਾਰ ਨਾਲ ਲਿੰਕਡ ਨਹੀਂ ਹੈਗਾ। ਅਸੀਂ ਆਪਣੀ ਐਡਵਰਟਾਈਜ਼ਮੈਂਟ 'ਚ ਵੀ ਲਿਖਿਆ ਸੀ, ਕਿਉਂਕਿ ਇੱਕ ਜਦੋਂ ਆਪਦੇ ਬੰਦੇ ਦੀ ਫੋਟੋ ਹੁੰਦੀ ਹੈ, ਉਹਦਾ ਇੱਕ OTP ਆਉਂਦਾ ਵਾ। ਜੇ ਆਧਾਰ ਤੁਹਾਡਾ ਫੋਨ ਨੰਬਰ ਨਹੀਂ ਲਿੰਕਡ ਆਧਾਰ ਨਾਲ, ਉਹਦਾ OTP ਨਹੀਂ ਆਏਗਾ, ਜਿਹਦੇ ਕਰਕੇ ਨਹੀਂ ਬਣ ਪਾਏਗਾ। ਅਸੀਂ ਲੋਕਾਂ ਨੂੰ ਦੁਬਾਰਾ ਅਪੀਲ ਕਰਾਂਗੇ ਕਿ ਜਿਨ੍ਹਾਂ ਦੇ ਆਧਾਰ ਮੋਬਾਈਲ ਨਾਲ ਨਹੀਂ ਲਿੰਕਡ ਹੈਗੇ, ਉਹ ਆਪਣੇ ਪੋਸਟ ਆਫਿਸ ਜਾਂ ਬੈਂਕਾਂ ਦੇ ਵਿੱਚ ਜਾ ਕੇ ਜਾਂ ਸੁਵਿਧਾ ਸੈਂਟਰਾਂ 'ਚ ਜਾ ਕੇ ਆਪਣੇ ਤੁਰੰਤ ਜਿਹੜੇ ਆ ਆਧਾਰ ਮੋਬਾਈਲ ਨਾਲ ਲਿੰਕ ਕਰਾਉਣ, ਤਾਂ ਕਿ ਉਹਨਾਂ ਦੇ ਆਯੁਸ਼ਮਾਨ ਕਾਰਡ ਜਿਹੜੇ ਜਲਦੀ ਤੋਂ ਜਲਦੀ ਜਿਹੜੇ ਬਣ ਸਕਣ।
ਦੇਖਿਆ ਗਿਆ ਕਿ ਅੰਦਰ ਕਾਫੀ 7-8 ਕੰਪਿਊਟਰ ਲੱਗੇ ਆ, ਤੇਜ਼ੀ ਨਾਲ ਕੰਮ ਚੱਲ ਰਿਹਾ, ਕਿਹਦੀ ਕੋਆਪਰੇਸ਼ਨ ਹੈ?
ਸੰਦੀਪ ਜੀ ਇਹ ਓਨਰ ਹੈਗੇ ਆ, ਡਾਇਰੈਕਟਰ ਹੈਗੇ ਆ CBA Infotech ਦੇ।
ਅਸੀਂ ਇਹਨਾਂ ਦੇ ਨਾਲ ਆ ਕੇ ਸਲਾਹ ਮਸ਼ਵਰਾ ਕੀਤਾ ਸੀ ਕਾਫੀ ਦਿਨ ਪਹਿਲੇ ਕਿ ਸੰਦੀਪ ਜੀ, ਅਸੀਂ ਇੱਕ ਐਦਾਂ ਦਾ ਉਪਰਾਲਾ ਸੋਚਿਆ ਹੈਗਾ ਵਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਆਪਣਾ ਇੱਥੇ ਤੁਹਾਨੂੰ ਸਹਿਯੋਗ ਦਾਂਗੇ। ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਦੀ ਟੀਮ ਜਿਹੜਾ ਐਸੇ ਪੋਰਟਲ ਦੇ ਉੱਪਰ ਵਰਕ ਕਰ ਰਹੀ ਸੀਗੀ। ਅੱਜ ਤੋਂ 3 ਦਿਨ ਪਹਿਲੇ ਇਹਨਾਂ ਨੇ ਸਾਨੂੰ ਬੁਲਾ ਕੇ ਕਿਹਾ ਕਿ ਅਸੀਂ ਟੈਸਟ ਰਨ ਕਰ ਚੁੱਕੇ ਹਾਂ, ਸਾਡਾ ਜਿਹੜਾ ਸਿਸਟਮ ਬਿਲਕੁਲ ਪਰਫੈਕਟ ਹੈਗਾ ਵਾ। ਔਰ ਇਹਨਾਂ ਨੇ 6-7, ਤੁਸੀਂ ਦੇਖਿਆ, 6-7 ਜਿਹੜੇ ਕੰਪਿਊਟਰ ਲਗਾਏ ਆ ਤਾਂ ਕਿ ਲੋਕਾਂ ਨੂੰ ਜਲਦੀ ਤੋਂ ਜਲਦੀ ਫ੍ਰੀ ਕੀਤਾ ਜਾ ਕੇ ਬਹੁਤਾ ਟਾਈਮ ਇੱਥੇ ਨਾ ਦੇਣਾ ਪਵੇ। ਅਸੀਂ ਉਹਦੇ ਵਾਸਤੇ
ਅਗਲਾ ਕੈਂਪ ਕਿੰਨੀ ਦੇਰ ਚ ਲਗਾਇਆ ਜਾਏਗਾ?
ਸਰ, ਇਹਨਾਂ ਦਾ ਅੱਜ ਦੇ ਰਿਸਪੌਂਸ ਤੋਂ ਦੇਖਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਕਿ ਮਾਰਚ ਦੇ ਵਿੱਚ ਇੱਕ ਕੈਂਪ ਜਿਹੜਾ ਇਹ ਹੋਰ ਲਗਾਇਆ ਜਾਏ ਤਾਂ ਕਿ ਜਿਹੜੇ ਲੋਕ ਰਹਿ ਗਏ ਆ ਉਹ ਇਹਦਾ ਜਿਹੜਾ ਫਾਇਦਾ ਉਠਾ ਸਕਣ।